ਵੀ ਜੀ ਸਾਡੇ ਉਮੀਦਵਾਰ ਲੋਕ ਸਭਾ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ, ਕੀ ਕਹਿਣਾ ਸਭ ਨੇ? ਹੋ ਅਸੀਂ ਜਿੱਤਾਂਗੇ ਜ਼ਰੂਰ, ਹਰੇ ਰੰਗ ਰੱਖਿਓ, ਹਰੇ ਰੰਗ ਰੱਖਿਓ। ਸਰਦਾਰ ਗੁਰਪ੍ਰੀਤ ਸਿੰਘ ਜੀ ਵੀ, ਸਰਦਾਰ ਗੁਰਪ੍ਰੀਤ ਸਿੰਘ ਜੀ ਜੀ ਵੀ।
ਉਹਨਾਂ ਨਾਲ ਆਏ ਸਾਡੇ ਸ਼ਰਮਾ ਜੀ, ਮਾਸਟਰ ਜੀ, ਬਸੀ ਸਾਹਿਬ। ਐਮਐਲਏ ਕੋਲ ਜਿਹੜਾ ਸਾਰਾ ਕੁਝ ਐਮਐਲਏ ਸਾਹਿਬ ਬੰਦ ਹੋ ਗਿਆ ਸੀਗਾ। ਕਾਲੀ ਮਾਤਾ ਜੀ ਦਾ ਮੰਦਿਰ ਹੈ ਜਗਦੀਸ਼, ਅਸੀਂ ਉਹਨਾਂ ਤੋਂ ਸਪੀਕਰ ਲਿਆ, ਸਪੀਕਰ ਮਿਲ ਦਿੱਤਾ, ਬੰਦ ਹੋ ਗਿਆ। ਜਗਜੀਤ ਸਿੰਘ ਜੀ, ਮੈਂ ਆਪਣੇ ਤੁਹਾਡੇ ਨਾਲ ਸਾਡੀ ਜਿੰਦਾਬਾਦ ਹੈ, ਸਾਡੀ ਤੇ ਤੁਹਾਡੇ ਨਾਲ ਜਿੰਦਾਬਾਦ ਹੈ। ਘੱਟੋ ਘੱਟ ਜੀ ਬੱਚੇ ਤੋਂ। ਤੇ ਉਸ ਤੋਂ ਬਾਅਦ ਅਸੀਂ ਸੈਂਟਰ ਲੈਵਲ ਦੀਆਂ, ਪੰਜਾਬ ਲੈਵਲ ਦੀਆਂ, ਮੈਂ ਤੁਹਾਡੇ ਪੰਜਾਬ ਲੈਵਲ ਜਿਹੜੇ ਸ਼ਹਿਰ ਦੀਆਂ ਤੁਹਾਨੂੰ ਦੱਸ ਦੱਸ ਦਿੰਦਾ ਕਿ ਆਪਣੇ ਲਾਹੌਰ ਦਿੱਲੀ ਅੱਜ ਦਿੱਲੀ ਤੋਂ ਬਾਅਦ ਸਭ ਤੋਂ ਬੈਸਟ ਜਿਹੜੀ ਸ਼ੂਟਿੰਗ ਰੇਂਜ ਹੋਊਗੀ ਤੇ ਜਿਹੜੇ ਕਿ ਬੱਚੇ ਉਹਦਾ ਆਨੰਦ ਮਾਣ ਸਕਣਗੇ। ਉਹ ਗਲੋ ਵੀ ਹੁੰਦਾ ਤੇ ਨਾਲੇ ਜਿਹੜੀਆਂ ਪੁੱਠੀਆਂ ਆਦਤਾਂ, ਨਸ਼ਾ ਤੋਂ ਸਭ ਤੋਂ ਦੂਰ ਵੀ ਰਹਿੰਦਾ ਹੈ। ਕਿ ਮਾਂ ਬਾਪ ਨੂੰ ਇੱਕ ਬੇਨਤੀ ਹੈ, ਪਾਣੀ ਭਰ ਜਾਂਦਾ ਸੀ, ਸਾਰਾ ਬੰਦ ਹੋ ਜਾਂਦਾ ਸੀ ਬਰਸਾਤਾਂ 'ਚ, ਉਹ ਚਲਾਇਆ ਜੀ। ਸਾਰੀਆਂ ਸੜਕਾਂ, ਅੱਗੇ ਲੋਕ ਕਹਿੰਦੇ ਕੱਚਾ ਸ਼ਾਂਤੀ ਨਗਰ ਫਲਾਣਾ, ਸ਼ਾਂਤੀ ਕੱਚਾ, ਜਗਜੀਤ ਨਗਰ ਕੱਚਾ ਫਲਾਣਾ। ਹੁਣ ਤੁਹਾਨੂੰ ਸ਼ਹਿਰ ਨੂੰ ਕੋਈ ਵੀ ਇਹ ਰੱਖਿਓ ਤੇ ਮੇਰੇ ਵੱਲੋਂ ਜਾਂ ਕਿਸੇ ਤੋਂ ਗਲਤੀ ਹੋਵੇ ਮਾਫ ਕਰਨਾ। ਮੈਂ ਅਖੀਰ 'ਚ ਫੇਰ।
ਉਹ ਬਹੁਤ ਹੀ ਪੰਜਾਬ ਦਾ ਫੇਮਸ ਸਿਟੀ ਹੈ। ਉਹਦੇ 'ਚ ਅੱਜ
ਕੋਈ ਵੀ ਕਿਸੇ ਦੀ ਵੀ ਕੋਈ ਵੀ ਕਰਪਸ਼ਨ ਕੰਪਲੇਂਟ ਆਈ ਹੈ ਤਾਂ ਸਾਡੇ ਮਾਨ ਸਾਹਿਬ ਨੇ ਹਮੇਸ਼ਾ।
ਸਾਡੇ ਆਮ ਆਦਮੀ ਪਾਰਟੀ ਦੇ ਜੋ ਐਮ ਐਲ ਏ ਨੇ ਆਪਣੇ ਉਹਨਾਂ ਬਹੁਤ ਵਧੀਆ ਕੰਮ ਕੀਤਾ, ਸਾਡੀ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ। ਸਾਨੂੰ ਪੂਰੀ ਆਸ ਹੈ। ਅੱਜ ਮੈਂ ਸਵੇਰ ਦਾ ਦਸ ਤੇ ਬਾਰਾਂ ਜਗ੍ਹਾ ਜਾ ਕੇ ਆਇਆ ਅਤੇ ਦਸ ਬਾਰਾਂ ਜਗ੍ਹਾ ਜੀ ਪਿੰਡਾਂ 'ਚ ਬਹੁਤ ਵਧੀਆ ਰਿਸਪੌਂਸ ਹੈ। ਆਹ ਸ਼ਹਿਰ ਦੀ ਮੀਟਿੰਗ ਹੋਈ ਹੈ, ਸ਼ਹਿਰ ਦੀ ਮੀਟਿੰਗ ਵਾਕਈ ਬੇਮਿਸਾਲ ਮੀਟਿੰਗ ਹੋਈ ਹੈ। ਤੁਸੀਂ ਸਾਰੇ ਇਕੱਠੇ ਸੀ। ਕਦੇ ਵੀ ਰਿਸਪੌਂਸ ਮੈਨੂੰ ਅੱਜ ਤੀਹ ਬੱਤੀ ਸਾਲ ਹੋ ਗਏ ਸਿਆਸਤ ਦੇ ਵਿੱਚ ਅਤੇ ਇੱਦਾਂ ਦਾ ਰਿਸਪੌਂਸ ਕਦੇ ਨਹੀਂ ਮਿਲਿਆ ਜਿੰਨਾ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦੇ ਜਿਹਨੇ ਕੰਮ ਕੀਤੇ ਹੈ, ਜੋ ਸਾਡੇ ਵਿੰਗ ਵੜਿੰਗ ਸਾਹਿਬ ਨੇ ਇੱਥੇ ਅਮਲੋਹ 'ਚ ਕੰਮ ਕੀਤੇ ਆ ਜਾਂ ਸਾਡਾ ਮੇਅਰ ਇੱਥੇ ਕਰ ਰਿਹਾ ਆਪਣੀ, ਇਹ ਸਹੀ ਮਾਇਨੇ 'ਚ ਬਹੁਤ ਵਧੀਆ ਕੰਮ ਕਰ ਰਹੇ। ਤਾਂ ਕਿ ਆਪਾਂ ਮੈਨੂੰ ਪੂਰੀ ਆਸ ਹੈ, ਜਿਵੇਂ ਅੱਜ ਰਿਸਪੌਂਸ ਮਿਲ ਰਿਹਾ, ਤੇ ਸ੍ਰੀ ਫਤਿਹਗੜ੍ਹ ਸਾਹਿਬ ਆਪਾਂ ਜਿਹੜੀ ਸੀਟ ਹੈ ਬਹੁਤ ਵੱਡੇ ਫਰਕ ਨਾਲ ਜਿੱਤਾਂਗੇ। ਇੱਕ ਮੈਡੀਕਲ ਕਾਲਜ ਦੀ ਸਾਡੀ ਹੈਗੀ ਹੈ ਮੈਡੀਕਲ ਕਾਲਜ, ਇੱਕ ਸਾਡੇ ਜਿਵੇਂ ਚੰਗੇ ਆਪਾਂ ਇੱਕ ਚੰਗਾ ਹੋਸਪਿਟਲ ਅਤੇ ਆਉਣ ਵਾਲੇ ਟਾਈਮ ਜਿਵੇਂ ਇੰਡਸਟਰੀ ਸਾਡੀ ਗੋਬਿੰਦਗੜ੍ਹ ਹੈਗੀ ਹੈ, ਅਸੀਂ ਮੈਂ ਅਤੇ ਵੜਿੰਗ ਸਾਹਿਬ ਸਾਡੇ ਸਾਰੀ ਟੀਮ ਅਸੀਂ ਜੋ ਵੀ ਆਪਣੀ ਇੰਡਸਟਰੀ ਕਰ ਸਕਦੇ ਹਾਂ ਉਹ ਕਰਾਂਗੇ, ਕਿਉਂਕਿ ਅੱਜ ਸਾਨੂੰ ਪੂਰੀ ਉਮੀਦ ਹੈ ਇਹ ਸੈਂਟਰ ਸਾਡੀ ਗੌਰਮੈਂਟ ਬਣਦੀ ਹੈ। ਸਾਨੂੰ ਪੂਰੀ ਆਸ ਵੀ ਹੈ। ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤ ਰਹੇ ਹਾਂ, ਜਿਹੜਾ ਸਰਵੇ ਆ ਵੱਖ ਵੱਖ ਪਾਰਟੀਆਂ ਦੇ, ਸਾਨੂੰ ਪੂਰੀ ਆਸ ਹੈ ਆਉਣ ਵਾਲੇ ਟਾਈਮ ਸਾਡੀ ਮਿਨਿਸਟਰੀ ਬਣੂਗੀ। ਜਿਹੜਾ ਕੰਪੀਟੀਸ਼ਨ ਤਾਂ ਉਹ ਅਕਾਲੀ ਤੇ ਕਾਂਗਰਸ ਦਾ ਹੀ ਕੰਪੀਟੀਸ਼ਨ ਹੈ। ਅੱਜ ਤਾਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤਾਂਗੇ, ਸਾਡਾ ਤਾਂ ਬਹੁਤ ਵੱਡਾ ਐਤਕੀ ਵੱਡਾ ਮਾਰਜਨ ਹੋਊਗਾ। ਦਲ ਬਦਲ ਕੀ ਗੱਲ ਇਹ ਹੈ ਜੀ, ਜਿਹੜੇ ਆਪਾਂ ਦਲ ਬਦਲ ਦੀ ਗੱਲ ਕਰਦੇ ਹਾਂ, ਕਿਉਂਕਿ ਜਿਹੜੇ ਬੰਦੇ ਅੱਜ ਜਿਹੜੀ ਆਮ ਆਦਮੀ ਪਾਰਟੀ ਹੈ, ਚੰਗੇ ਬੰਦਿਆਂ ਨੂੰ ਲੈ ਰਹੀ ਹੈ, ਕਿਉਂ ਤਜਰਬੇਕਾਰ ਬੰਦੇ ਨੇ। ਅਤੇ ਗੱਲ ਇੱਕ ਪਾਰਟੀ ਕੋਈ ਮਾੜੀ ਚੰਗੀ ਨਹੀਂ ਹੁੰਦੀ, ਪਰ ਲੋਕਾਂ ਦੀ ਮਾੜੀ ਹੁੰਦੀ ਹੈ। ਪਰ ਗੱਲ ਕਰਦਾ ਅੱਜ ਸਾਡੇ ਜਿਹੜੇ ਆਪਣੇ ਭਗਵੰਤ ਮਾਨ ਜੀ ਹੈ, ਪੰਜਾਬ ਦੇ ਲੋਕ ਵਧੀਆ ਕੰਮ ਕਰਦੇ ਆ। ਅਸੀਂ ਪਹਿਲਾਂ ਵੀ ਉਹਨਾਂ ਇਲੈਕਸ਼ਨਾਂ 'ਚ ਇਕੱਠੇ ਲੜੀਆਂ, ਬਾਰਾਂ 'ਚ ਵੀ ਇਕੱਠੀਆਂ ਲੜੀਆਂ, ਉਹਨਾਂ ਕੰਮ ਵੀ ਇਕੱਠੇ ਕੀਤਾ। ਪਰ ਅੱਜ ਮੇਰਾ ਸੀਗਾ, ਚਾਹੇ ਮੈਂ ਕਾਂਗਰਸ ਪਾਰਟੀ ਛੱਡੀ ਹੈ, ਪਰ ਕਾਂਗਰਸ ਪਾਰਟੀ ਡਿਸਪਲਿਨ ਦੀ ਬਹੁਤ ਵੱਡੀ ਕਮੀ ਸੀਗੀ, ਮੈਂ ਤਾਂ ਛੱਡੀ ਸੀ। ਅੱਜ ਮੈਂ ਬਹੁਤ ਵਧੀਆ ਸਕੂਨ ਮਹਿਸੂਸ ਕਰ ਰਿਹਾ ਆਮ ਆਦਮੀ ਪਾਰਟੀ 'ਚ ਆ ਕੇ, ਕਿਉਂਕਿ ਸਾਡੇ ਮੁੱਖ ਮੰਤਰੀ ਸਾਹਿਬ ਬਹੁਤ ਵਧੀਆ ਇਨਸਾਨ ਨੇ। ਡਾਕਟਰ ਰਮਨ ਸਿੰਘ ਦਾ ਜਿਹੜਾ ਕਾਰਜਕਾਲ ਸੀਗਾ, ਬਹੁਤ ਉਮੀਦਾਂ ਸੀ। ਜਦੋਂ ਇੱਕ ਵਾਰ ਕਹਿੰਦਾ ਵੀ ਮੈਂ I S ਹਾਂ, ਮੈਂ ਪ੍ਰਿੰਸੀਪਲ ਸੈਕਟਰੀ ਰਿਹਾ, ਮੈਂ ਐਡਵਾਈਜ਼ਰ ਟੂ ਸੀ ਐਮ ਰਿਹਾ, ਵੀ ਮੈਨੂੰ ਕੋਈ ਬਹੁਤ ਵੱਡਾ ਤਜਰਬਾ, ਵੀ ਮੈਂ ਇੱਥੇ ਇੱਥੇ ਇੰਡਸਟਰੀ ਲਿਆਉਂਗਾ, ਸ੍ਰੀ ਫਤਿਹਗੜ੍ਹ ਸਾਹਿਬ ਨੂੰ ਤਰੱਕੀ ਦੀ ਰਾਹ 'ਤੇ ਲੈ ਕੇ ਜਾਵਾਂਗਾ। ਬਹੁਤ ਗੱਲਾਂ ਉਹਨਾਂ ਨੇ ਕੀਤੀਆਂ ਸੀ, ਪਰ ਮੇਰੇ ਹਿਸਾਬ ਨਾਲ ਪੰਜ ਸਾਲ 'ਚ ਕੋਈ ਇੱਦਾਂ ਦੀ ਚੀਜ਼ ਨਜ਼ਰ ਨਹੀਂ ਆਈ ਜਿਹੜੀ ਉਹਨਾਂ ਡਾਕਟਰ ਸਾਹਿਬ ਨੇ ਕੀਤੀ ਹੋਵੇ। ਅਤੇ ਕਿਉਂਕਿ ਕਿਉਂ ਕਹਿੰਦੇ ਸੀ ਵੀ ਅਸੀਂ ਇੱਥੇ ਜੋਬ ਦਾ ਦੇਵਾਂਗੇ, ਕੋਈ ਇੱਥੇ ਬਹੁਤ ਵੱਡਾ ਪ੍ਰੋਜੈਕਟ ਲੈ ਕੇ ਆਵਾਂਗੇ, ਲੇਕਿਨ ਇੱਦਾਂ ਪੰਜ ਸਾਲ 'ਚ ਕੋਈ ਚੀਜ਼ ਇੱਦਾਂ ਦਿਖੀ ਨਹੀਂ, ਕਿਉਂਕਿ ਉਹਨਾਂ ਦਾ I S, ਕਿਉਂਕਿ I S ਜਿਹੜੇ ਹੁੰਦੇ ਨੇ ਉਹਨਾਂ ਦਾ ਰਵੱਈਆ ਕੁਛ ਹੋਰ ਹੁੰਦਾ, ਜਿਹੜਾ ਪੋਲੀਟੀਕਲ ਬੰਦਾ ਸ਼ੁਰੂ ਤੋਂ ਚੱਲਦਾ ਉਹਦਾ ਰਵੱਈਆ ਕੋਈ ਹੋਰ ਹੁੰਦਾ। ਅਤੇ ਉਹ ਪੰਜ ਸਾਲ ਦੇ ਵਿੱਚ ਵੀ ਇੰਨਾ ਨਹੀਂ ਗਏ ਜਿੰਨਾ ਮੈਂ ਮੈਂ ਤੁਹਾਨੂੰ ਦੱਸਾਂ, ਅੱਜ ਮੈਨੂੰ ਫਿਫਟੀ ਫੋਰ ਡੇਜ਼ ਹੋ ਗਏ, ਚੁਰੰਜਾ ਦਿਨ ਹੋ ਗਏ ਮੈਨੂੰ ਟਿਕਟ ਮਿਲਣ ਨੂੰ। ਚੁਰੰਜਾ ਦਿਨ ਦੇ ਵਿੱਚ ਮੈਂ ਚਾਰ ਸੌ ਨੱਬੇ ਜਗ੍ਹਾ ਤਾਂ ਬੋਲ ਚੁੱਕਿਆ, ਆ ਕੇ ਕੰਪੇਨ ਵੀ ਕੀਤੀ, ਹਰ ਪਿੰਡ, ਹਰ ਗਲੀ, ਹਰ ਸ਼ਹਿਰ ਮੈਂ ਜਾ ਚੁੱਕਾ। ਅਤੇ ਆਉਣ ਵਾਲੇ ਟਾਈਮ 'ਚ ਮੇਰਾ ਟਾਰਗੇਟ ਹੈ, ਮੈਂ ਘੱਟੋ ਘੱਟ ਸਾਢੇ ਸੱਤ ਸੌ ਦੇ ਕਰੀਬ ਇਹ ਸਭਾਵਾਂ ਕਰਾਂਗਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਜਿੱਤਾਂਗਾ ਤਾਂ ਸਾਰੇ ਤੇਰ੍ਹਾਂ ਤੇਰ੍ਹਾਂ ਸੌ ਅੱਸੀ ਦੇ ਕਰੀਬ ਆਪਣੇ ਪਿੰਡ, ਤੇਰ੍ਹਾਂ ਸੌ ਅੱਸੀ ਪਿੰਡ ਅਤੇ ਵਿਲੇਜ ਅਤੇ ਵਾਰਡ ਪੈਂਦੇ ਨੇ, ਅਤੇ ਤੇਰ੍ਹਾਂ ਸੌ ਅੱਸੀ ਮੈਂ ਜਾਵਾਂਗਾ, ਸਾਰੇ ਵਾਰਡ ਜਾਵਾਂਗਾ। ਮੁੜ ਕੇ ਇਹ ਬੰਦਾ ਨਾ ਕਹੇ ਸਾਡਾ ਮੈਂਬਰ ਪਾਰਲੀਮੈਂਟ ਜਿੱਤਿਆ ਸੀ, ਸਾਡੇ ਆਇਆ ਨਹੀਂ। ਮੇਰਾ ਮੇਨ ਟੀਚਾ ਆਇਆ ਵੀ ਹਰ ਪਿੰਡ ਜਾਵਾਂਗਾ ਜਿੱਤ।
ਇਹ ਤੋਂ ਪਹਿਲਾਂ ਵੀ ਤਿੰਨ ਰਾਊਂਡ, ਚਾਰ ਰਾਊਂਡ ਲਗਾ ਚੁੱਕੇ ਨੇ ਤੇ ਲੋਕਾਂ ਵੱਲੋਂ ਬਹੁਤ ਹੀ ਓਵਰਵੈਲਮਿੰਗ ਰਿਸਪੌਂਸ ਹੈ, ਜਿਹੜਾ ਦੋ ਹਜ਼ਾਰ ਬਾਈ ਦੇ ਵਿੱਚ ਦੋ ਹਜ਼ਾਰ ਬਾਈ ਦੇ ਵਿੱਚ ਮਾਨ ਸਾਹਿਬ ਦੇ ਸੀ ਐਮ ਅਨਾਉਂਸ ਹੋਣ ਤੋਂ ਬਾਅਦ ਲਾਸਟ ਵਾਲੇ ਮੰਥ ਦੇ ਵਿੱਚ ਜਿਹੜਾ ਰਿਸਪੌਂਸ ਆ ਰਿਹਾ ਸੀ, ਉਹ ਆਲਰੇਡੀ ਸਾਨੂੰ ਹੁਣੀ ਮਿਲ ਰਿਹਾ। ਲੋਕ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੇ ਕੰਮ ਤੋਂ ਬਹੁਤ ਜ਼ਿਆਦਾ ਖੁਸ਼ ਨੇ ਤੇ ਉਹ ਚਾਹੁੰਦੇ ਨੇ ਕਿ ਮਾਨ ਸਾਹਿਬ ਨੂੰ ਤਾਕਤ ਬਖਸ਼ੀ ਜਾਵੇ, ਉਹਨਾਂ ਨੂੰ ਲੋਕ ਸਭਾ ਦੇ ਵਿੱਚ ਨੁਮਾਇੰਦਗੀ ਉਹਨਾਂ ਦੇ ਬੰਦਿਆਂ ਨੂੰ ਦਿੱਤੀ ਜਾ ਸਕੇ, ਤਾਂ ਕਿ ਜਿਹੜੇ ਆਪਣੇ ਮਸਲੇ, ਕਈ ਮਸਲੇ ਨੇ ਜਿਹੜੇ ਦਿੱਲੀ ਦੇ ਵਿੱਚ ਫਸੇ ਹੋਏ ਨੇ, ਲੋਕ ਸਭਾ ਦੇ ਵਿੱਚ ਫਸੇ ਨੇ, ਸੈਂਟਰ 'ਚ ਫਸੇ ਨੇ, ਉਹਨਾਂ ਨੂੰ ਹੱਲ ਕਰਾਇਆ ਜਾ ਸਕੇ। ਮੈਂ ਗੋਬਿੰਦਗੜ੍ਹ ਸ਼ਹਿਰ ਦੀ ਗੱਲ ਕਰਾਂ ਤਾਂ ਆਪਣੇ ਦੋ ਵੱਡੇ ਮਸਲੇ ਨੇ ਜਿਹੜੇ ਸਮੇਂ-ਸਮੇਂ ਤੇ ਬਾਕੀ ਪਾਰਟੀਆਂ ਦੀ ਲੀਡਰਸ਼ਿਪ ਕਹਿੰਦੀ ਰਹੀ ਹੈ ਵੀ ਹੱਲ ਕਰਾਵਾਂਗੇ। ਇੱਕ ਤਾਂ ਜਿਹੜਾ ਆਪਣਾ ਸ਼ਹਿਰ ਦੇ ਵਿਚਾਲੇ ਜੀਟੀ ਰੋਡ ਦੇ ਉੱਤੇ ਬ੍ਰਿਜ ਹੈ, ਉਹ ਐਲੀਵੇਟਿਡ ਬਣਨ ਦੀ ਲੋੜ ਹੈ। ਸ਼ਹਿਰ ਦੋ ਹਿੱਸਿਆਂ ਦੇ ਵਿੱਚ ਡਿਵਾਈਡਡ ਹੈ, ਉਹ ਐਲੀਵੇਟਿਡ ਬਣਨ ਦੀ ਲੋੜ ਹੈ। ਤੇ ਇੱਕ ਆਪਣੀ ਇੰਡਸਟਰੀ ਦਾ, ਸਾਰੇ ਜਿਹੜੇ ਆਪਣੇ ਸ਼ਹਿਰ ਦੇ ਇੰਡਸਟਰੀਜ਼ ਨੇ, ਫਰਨੈਸ ਐਸੋਸੀਏਸ਼ਨ ਵਾਲੇ, ਉਹਨਾਂ ਦੀ ਮੈਂ ਫਾਈਨਾਂਸ ਮਿਨਿਸਟਰ ਨਾਲ ਮੀਟਿੰਗ ਕਰਾਈ ਸੀਗੀ ਪੰਜਾਬ ਦੇ, ਤਾਂ ਉਹਨਾਂ ਨੇ ਇੱਕ ਪ੍ਰਪੋਜ਼ਲ ਦਿੱਤਾ ਸੀ ਕਿ ਜਿਹੜਾ ਸ਼ਹਿਰ ਦੇ ਵਿੱਚ ਇੰਡਸਟਰੀ ਨੂੰ ਸਕ੍ਰੈਪ ਨੂੰ ਰਿਲੇਟਡ ਇਸ਼ੂਜ਼ ਆਉਂਦੇ, ਉਹਨੂੰ ਸੋਲਵ ਕਰਨ ਵਾਸਤੇ ਇੱਕ ਰਿਵਰਸ ਚਾਰਜ ਮਕੈਨਿਜ਼ਮ ਹੁੰਦਾ ਵੀ ਉਹ ਇੰਟਰੋਡਿਊਸ ਕੀਤਾ ਜਾਵੇ। ਉਹ ਪੰਜਾਬ ਸਰਕਾਰ ਦੇ ਫਾਈਨਾਂਸ ਮਿਨਿਸਟਰ ਦੇ ਵੱਲੋਂ ਜਿਹੜਾ ਜੀਐਸਟੀ ਕਾਉਂਸਲ ਆ, ਉਹ 'ਚੋਂ ਪ੍ਰਪੋਜ਼ਲ ਭੇਜਿਆ ਹੋਇਆ, ਬਟ ਉਹ ਇੱਕ ਸਾਲ ਤੋਂ ਪੈਂਡਿੰਗ ਹੈ। ਤੇ ਅਸੀਂ ਉਮੀਦ ਕਰਦੇ ਹਾਂ ਕਿ ਇੱਥੋਂ ਜਦੋਂ ਜੀਪੀ ਸਾਹਿਬ ਜਿੱਤ ਕੇ ਜਾਣਗੇ ਤਾਂ ਜਿਹੜਾ ਸਾਡਾ ਇਹ ਮਸਲੇ ਨੇ ਜਿਹੜੇ ਤੁਹਾਨੂੰ ਦੱਸਿਆ, ਚਾਹੇ ਉਹ ਐਲੀਵੇਟਿਡ ਬ੍ਰਿਜ ਦੀ ਗੱਲ ਹੋਵੇ, ਚਾਹੇ ਜਿਹੜੀ ਆਪਣੀ ਸਟੀਲ ਇੰਡਸਟਰੀ ਆ ਉਹਦੇ ਵਾਸਤੇ ਰਿਵਰਸ ਚਾਰਜ ਮਕੈਨਿਜ਼ਮ ਦਾ ਮਸਲਾ ਹੋਵੇ, ਉਹ ਮਸਲੇ ਸਾਡੇ ਹੱਲ ਕਰਾਉਣਗੇ। ਅਤੇ ਲੋਕ ਇਹ ਚਾਹੁੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਐਮ ਪੀਜ਼ ਆਉਣ, ਤਾਂ ਕਿਉਂਕਿ ਜਿਹੜੇ ਪਹਿਲਾਂ ਐਮ ਪੀ ਚੱਲ ਰਹੇ ਨੇ ਕਾਂਗਰਸ ਜਾਂ ਅਕਾਲੀ ਦਲ ਦੇ, ਉਹਨਾਂ ਨੂੰ ਇਹ ਹੈ ਕਿ ਜੇ ਮਸਲੇ ਹੱਲ ਕਰਾਵਾਂਗੇ ਤਾਂ ਜਿਹੜਾ ਕ੍ਰੈਡਿਟ ਆ ਭਗਵੰਤ ਮਾਨ ਨੂੰ ਮਿਲਣਾ। ਤਾਂ ਲੋਕ ਚਾਹੁੰਦੇ ਨੇ ਕਿ ਜਿਹੜੇ ਐਮ ਪੀ ਨੇ ਉਹ ਵੀ ਭਗਵੰਤ ਮਾਨ ਜੀ ਦੇ ਜਿਤਾਏ ਜਾ ਸਕਣ, ਤਾਂ ਕਿ ਇੱਕ ਕੋਆਰਡੀਨੇਸ਼ਨ ਦੇ ਨਾਲ ਦਿੱਲੀ ਦੇ ਵਿੱਚ ਜਿਹੜੇ ਫਸੇ ਹੋਏ ਮਸਲੇ ਨੇ ਉਹ ਵੀ ਹੱਲ ਕਰਾਏ ਜਾ ਸਕਣ।